नमस्कार ਤੁਸੀਂ ਦੇਖ ਰਹੇ ਹੋ ਦੁਆਬਾ ਮੇਲ ਵੈਬ ਚੈਨਲ ਤੇ ਮੈਂ ਮਨੂਸ਼ ਸ਼ਰਮਾ ਸਦਸੂਹਾ ਦੇ ਵਿੱਚ ਨਿਤ ਦਿਨ ਵਾਪਰ ਰਹੀਆਂ ਕਟਨਾਵਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵੱਲੋਂ ਡੀਐਸਪੀ ਦਫਤਰ ਦਸੂਹਾ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ ਇਸ ਰੋਸ ਧਰਨੇ ਦੇ ਵਿੱਚ ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਅਤੇ ਸਾਬਕਾ ਵਿਧਾਇਕ ਅਰुण कुमार ਮਿੱਗੀ ਡੋਗਰਾ ਦੀ ਅਗਵਾਈ ਦੇ ਵਿੱਚ ਦਿੱਤਾ ਗਿਆ ਜਿਸ ਵਿੱਚ ਪਾਰਟੀ ਦੇ ਵਕਫ ਵਕ ਉਦੇਦਾਰ ਵਿਸ਼ੇਸ਼ ਤੌਰ ਤੇ ਪਹੁੰਚੇ ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦੇ ਆਂ ਔਰ ਉਹ ਕੁਮਾਰ ਮਕੀ ਢੋਗਰਾ ਨੇ ਦੱਸਿਆ ਕਿ ਤਰਨਾ ਸੂਬਾ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੋਰਿੰਗ ਦੀਆਂ ਹਦਾਇਤਾਂ ਦੇ ਅਨੁਸਾਰ ਦਿੱਤਾ ਜਾ ਰਿਹਾ ਹੈ ਉਹਨਾਂ ਨੇ ਦੱਸਿਆ ਕਿ ਨਵੀਂ ਸਰਕਾਰ ਦੇ ਆਉਂਦੇ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਖਤਰੇ ਵਿੱਚ ਆਈ ਹੋਈ ਹੈ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡੇ ਦਸੂਹੇ ਹਲਕੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹਨ ਅਤੇ ਲੁਟੇਰਿਆਂ ਤੇ ਚੋਰਾਂ ਦੇ ਅੱਗੇ ਦਸੂਹਾ ਪੁਲਿਸ ਉਹ ਵੀ ਬੇਵੱਸ ਨਜ਼ਰ ਆ ਰਹੀ ਹੈ ਉਹਨੇ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇੱਕ ਤੋਂ ਇੱਕ ਵਾਰਦਾਤ ਹੋ ਰਹੀ ਹੈ ਉਹਨੇ ਕਿਹਾ ਕਿ ਦਸੂਹਾ ਵਾਸੀ ਇਸ ਸਮੇਂ ਡਰ ਦੇ ਮਾਹੌਲ ਵਿੱਚ ਜੀ ਰਹੇ ਹਨ ਅਤੇ ਇਹਨਾਂ ਵਾਰਦਾਤਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਵੀ ਫੇਲ ਨਜ਼ਰ ਆ ਰਿਹਾ ਹੈ ਇਸ ਮੌਕੇ ਡੀਐਸਪੀ ਦਸੂਹਾ ਨੂੰ ਇੱਕ ਮੰਗ ਪੱਤਰ ਵੀ ਦਿੱਤਾ ਗਿਆ ਤਰਨਾ ਸਾਹਿਬ ਜੀ ਪੰਜਾਬ ਦੇ ਪ੍ਰਧਾਨ ਬੜਿੰਗ ਸਾਹਿਬ ਨੇ ਪੰਜਾਬ ਪੱਧਰ ਤੇ ਪੁਲਿਸ ਹਬ ਡਿਵੀਜ਼ਨਾਂ ਦੇ ਸਾਹਮਣੇ ਤਰਨਾ ਦੀਨ ਦੇ ਜਿਹੜੇ ਹਦੇਸ਼ ਦਿੱਤੇ ਆ ਪੰਜਾਬ ਪਰਚੇ ਤੇ ਆਪਣੇ ਪਜ ਲੱਗੇ ਆ ਉਹਦੇ ਚੱਲਦੇ ਹੋਏ ਸਾਡੇ ਹਲਕੇ ਦੇ ਸੁਮੇਂ ਦੇ ਵਿੱਚ ਵੀ ਪ੍ਰਧਾਨ ਜੀ ਦੀ ਰਹਿਨਮਾਈ ਦੀ ਵੀ ਤਰਨਾ ਲੱਗਾ। ਔਰ ਇਹ ਕਰਨੇ ਲਾਣ ਦਾ ਜਿਹੜਾ ਮੰਤਵ ਹੈ ਉਹ ਹੀ ਹੈ ਜਿਹੜਾ ਪੰਜਾਬ ਦੇ ਜੰਗਲ ਰਾਜ ਵਧ ਰਿਹਾ ਹੈ। ਦਿਨ ਦਿਹਾੜੇ ਕਤਲ ਹੋ ਰਹੇ ਆ, ਟੋਟਾ ਖਵਾ ਹੋ ਰਹੀਆਂ। ਰਾਤ ਨੂੰ ਕੋਈ ਵੀ ਬੰਦੇ ਨੂੰ ਬੰਦੂਕ ਦਿਖਾ ਕੇ ਲੁੱਟਿਆ ਜਾ ਰਿਹਾ ਹੈ। ਉਸ ਵਿਰੋਧ ਵਿੱਚ ਜਿਹੜਾ ਹੈ ਤਰਨਾ ਲਾ ਲਿਆ ਗਿਆ ਹੈ ਤਾਂ ਕਿ ਸੁੱਤੀਓ ਸਰਕਾਰ ਜਿਹੜੀ ਹੈ ਇਹ ਜਾਗ ਰਿਹਾ ਕਿ ਔਰ ਪੰਜਾਬ ਦੇ ਖੇਤਾਂ ਦੇ ਰੱਖ ਕੇ ਸੂਬੇ ਦੇ ਹਾਲਾਤ ਕਿਹੋ ਜਿਹੇ ਦੇਖਦੇ ਹੋ ਸੂਬੇ ਹਾਲਾਤ ਤੁਹਾਡੇ ਸਾਹਮਣੇ ਆ ਤੁਸੀਂ ਇੱਥੇ ਰਹਿੰਦੇ ਹੋ ਤੁਸੀਂ ਪੱਤਰਕਾਰ ਹੋ ਤੁਹਾਨੂੰ ਪਤਾ ਹੈ ਇਸ ਗੱਲ ਦਾ ਸ਼ੁਗੰਬਰੀ ਕਿਤੇ ਲੁੱਟ ਹੋ ਗਈ ਹੈ ਕਿਤੇ ਕੋਈ ਬੰਦੀ ਲੜਾਈਆਂ ਹੋ ਰਹੀਆਂ ਕਿਤੇ ਕੋਈ ਬੰਦਾ ਨੌਜਵਾਨ ਮਾਰਿਆ ਜਾ ਰਿਹਾ ਹੈ ਹੋਰਾਂ ਹਾਲਤਾਂ ਦੱਸੋ ਜੀ ਤਾਂ ਚੋਰੀਆਂ ਚੋਰੀਆਂ ਦੋ ਕੱਲ ਹੋਈਆਂ ਕਿਹੜਾ ਦਿਨ ਐਸਾ ਨਿਕਲਦਾ ਜਿੱਤੇ ਚੋਰੀਆਂ ਹੋਣ ਸਖਾਵੀ ਸਖਾਵੀ ਘਟਣਾ ਸਖਾਵੀ ਘਟਣਾ ਨਹੀਂ ਅੱਜ ਦਾ ਜਿਹੜਾ ਧਰਨਾ ਹੈ ਮੁੱਖ ਮਕਸਦ ਆ ਸੂਬੇ ਦੇ ਵਿੱਚ ਪੰਜਾਬ ਵੰਡ ਪੰਜਾਬ ਲਾ ਐਂਡ ਆਰਡਰ ਜਿਹੜੀ ਸਥਿਤੀ ਹੈ ਬਿਲਕੁਲ ਖਰਾਬ ਹੋ ਚੁੱਕੀ ਹੈ ਪੰਜਾਬ ਪ੍ਰਧਾਨ ਸ੍ਰੀ ਰਾਜਾ ਅਮਰਿੰਦਰ ਸਿੰਘ ਵਿੰਗ ਜੀ ਦੀ ਅਗਵਾਈ ਦੇ ਵਿੱਚ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਰੇ ਜਿੰਨੇ ਵੀ ਪੰਜਾਬ ਦੇ ਡੀਐਸਪੀ ਦਫ਼ਤਰ ਹੈਗੇ ਨੇ ਉਹਨਾਂ ਦੇ ਸਾਹਮਣੇ ਲਾ ਐਂਡ ਆਰਡਰ ਜਿਹੜੀ ਸਥਿਤੀ ਹੈ ਪੰਜਾਬ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ ਉਹਦੇ ਸੰਬੋਧ ਵਿੱਚ ਅੱਜ ਡੀਐਸਪੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਕਾਂਗਰਸ ਪਾਰਟੀ ਵਾਲਾ ਹਾਂਜੀ ਅੱਜ ਸਾਡੇ ਪੂਰਾ ਪੰਜਾਬ ਸਟੇਟ ਦਾ ਧਰਨਾ ਹੈ ਜੀ ਸਾਡੇ ਸੂਬਾ ਪ੍ਰਧਾਨ ਰਕਸਦਾਰ ਹਰਮਿੰਦਰ ਸਿੰਘ ਰਾਜਾ ਬਣੇ ਜੀ ਦੀ ਹਕੂਮਤ ਹੈ ਉਹਨਾਂ ਦੀ ਹਕੂਮਤ ਹੈ ਤਾਂ ਹੈ ਹੀ ਪਰ ਅਸੀਂ ਖੁਦ ਵੀ ਮਹਿਸੂਸ ਕਰਦੇ ਹਾਂ ਇਸ ਗੱਲ ਨੂੰ ਕਿ ਇਸ ਟਾਈਮ ਪੰਜਾਬ ਦੇ ਵਿੱਚ ਕਾਨੂੰਨ ਨਾ ਦੀ ਕੋਈ ਚੀਜ਼ ਨਹੀਂ ਰਹਿ ਗਈ ਕਿਸੇ ਪਾਸੇ ਵੀ ਚੱਲਦੀ ਹੈ ਕਿਤੇ ਲੁੱਟਾਂ ਨੇ ਕਿਤੇ ਖਵਾਂ ਨੇ ਕਿਤੇ ਡਰੱਗ ਹੈ ਕਿਤੇ ਮਰਡਰ ਨੇ ਜੋ ਕਿ ਇਹ ਪਹਿਲਾਂ ਸਰਕਾਰਾਂ ਪਹਿਲਾਂ ਵੀ ਆਈਆਂ ਛੋਟੀ ਮੋਟੀਆਂ ਹਰਕਤ ਹੁੰਦੀਆਂ ਰਹਿੰਦੀਆਂ ਵਾਰਦਾ ਤਾਂ ਪਰ ਇਸ ਵਾਰ ਤਾਂ ਕੋਈ ਹੱਦੋਂ ਵੱਧ ਹੋ ਗਈ ਉਹ ਮਹਿਸੂਸ ਨਹੀਂ ਹੋ ਰਿਹਾ ਕਿ ਪੰਜਾਬ ਦੇ ਵਿੱਚ ਸਰਕਾਰ ਹੈ ਐਵੇਂ ਮਹਿਸੂਸ ਹੋ ਰਿਹਾ ਕਿ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਚੱਲ ਰਿਹਾ ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ ਕਿਸੇ ਪਾਸੇ ਵੀ ਕਿਸੇ ਵਰਗਤ ਵੀ ਚੱਲ ਜਈਏ ਕਿਸੇ ਨੌਕਰੀ ਵਾਲੇ ਪਾਸੇ ਚੱਲ ਜਈਏ ਕਿਤੇ ਹੜਤਾਲਾਂ ਨੇ ਕਿਤੇ ਧਰਨੇ ਪ੍ਰਦਰਸ਼ਨ ਨੇ ਸਾਡਾ ਚਲੋ ਪਾਰਟੀ ਵੱਲੋਂ ਧਰਨਾ ਪਰ ਕਦੀ ਬਿਜਲੀ ਬੋਰਡ ਦਾ ਧਰਨਾ ਆ ਗਿਆ ਕਦੀ ਡਾਕਟਰਾਂ ਦਾ ਧਰਨਾ ਆ ਗਿਆ ਜਿਹੜਾ ਕਿ ਸਭ ਤੋਂ ਜ਼ਰੂਰੀ ਹੈ ਇਨਸਾਨ ਲਈ ਇੱਕ ਜਿਹੜਾ ਮੈਡੀਕਲ ਹੈਲਥ ਹੈਲਥ ਵਾਲਾ ਡਿਪਾਰਟਮੈਂਟ ਕਦੀ ਧਰਨੇ ਤੇ ਨਹੀਂ ਜਾਣਾ ਚਾਹੀਦਾ ਨਾ ਕੋਈ ਸਟ੍ਰਾਈਕ ਕਰੇ ਕਿਉਂ ਬਿਮਾਰ ਬੰਦਾ ਕਿੱਧਰ ਨੂੰ ਜਾਵੇ ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ ਇਸ ਫਿਲ ਇਸ ਟਾਈਮ ਪੰਜਾਬ ਦੇ ਜੋ ਹਾਲਾਤ ਨੇ ਬਹੁਤ ਹੀ ਮਾੜੇ ਨੇ ਦਸੂਹੇ ਦੇ ਵੀ ਪੂਰੇ ਪੰਜਾਬ ਦੇ ਨਾਲ ਹੀ ਨੇ ਜੀ ਜਿਹੋ ਜਿਹੇ ਪੂਰੇ ਪੰਜਾਬ ਦੇ ਉਹ ਜਿਹੇ ਦਸੂਹੇ ਦੇ ਨੇ ਦਸੂਹੇ ਦੇ ਵੀ ਕੋਈ ਬਦਗਿਆ ਨਹੀਂ ਮੈਂ ਸਮਝਦਾ ਮਹਿਸੂਸ ਕਰਦਾ ਇਹ ਗੱਲਾਂ ਜਿਹੜੀਆਂ ਸਾਡੇ ਪੰਜਾਬ ਵਿੱਚ ਆ ਸਾਡੇ ਦਸੂਹੇ ਵਿੱਚ ਹੋ ਰਹੀਆਂ ਇਹ ਪਹਿਲਾਂ ਕੋ ਪੁਰਾਣੇ ਸਮਿਆਂ ਸੁਣਦੇ ਹੁੰਨੇ ਸੀ ਇਹ ਵਿਹਾਰ ਚ ਹੋ ਗਿਆ ਇਹ ਯੂਪੀ ਚ ਹੋ ਗਿਆ ਇਹ ਹੁਣ ਸਾਡੇ ਵੀ ਹੋਣ ਲੱਗ ਗਿਆ ਵੀ ਸਾਨੂੰ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਵੀ ਹੋ ਰਹੀ ਰਿਹਾ ਇਹ ਗੱਲਾਂ ਬੜੀ ਦੂਰ ਦੂਰ ਹੁੰਦੀਆਂ ਸੀ ਕ੍ਰਾਈਮ ਸੀਗਾ ਯੂਪੀ ਸੀ ਵਿਹਾਰ ਚ ਸੀ ਉਹਨਾਂ ਸਟੇਟਾਂ 'ਚ ਸੀ ਪਰ ਹੁਣ ਤਾਂ ਸਾਨੂੰ ਲੱਗਦਾ ਕਿ ਅਸੀਂ ਪੰਜਾਬ 'ਚ ਨਹੀਂ ਅਸੀਂ ਯੂਪੀ ਵਿਹਾਰ 'ਚ ਰਹਿ ਰਹੇ ਹਾਂ ਹੰਤੀ ਹੈ ਕਿ ਲੋ ਤੁਹਾਨੂੰ ਬੜਾ ਵੱਡਾ ਫਤਵਾ 92 ਸੀਟਾਂ ਪੰਜਾਬ ਨੇ ਦਿੱਤੀਆਂ ਨੇ ਤੇ ਇਨਸਾਨੀ ਤੌਰ ਤੇ ਵੀ ਤੁਹਾਡਾ ਆਪਾਂ ਸਿਆਸੀ ਸਿਆਸਤ ਨੂੰ ਥੋੜਾ ਇੱਕ ਸਾਈਡ ਤੇ ਰੱਖ ਕੇ ਅਸੀਂ ਇਹਨਾਂ ਗੱਲਾਂ ਵੱਲ ਨੂੰ ਚਾਹੀਏ ਤੇ ਪੰਜਾਬ ਨੇ ਇੱਕ ਬੜਾ ਵੱਡਾ ਫਤਵਾ ਤੁਹਾਨੂੰ ਦਿੱਤਾ ਉਹ ਪੰਜਾਬ ਦਾ ਕਰਜ਼ਾ ਉਹ ਪੰਜਾਬ ਦਾ ਆਸਾਨ ਅਸੀਂ ਹੋਰ ਨਹੀਂ ਕੁਝ ਕਰ ਸਕਦੇ ਨੌਕਰੀਆਂ ਨਹੀਂ ਦੇ ਸਕਦੇ ਕੋਈ ਸੁੱਖ ਸੁਹੂਲਤਾ ਹੋਰ ਨਹੀਂ ਦੇ ਸਕਦੇ ਅਸੀਂ ਕ੍ਰਾਈਮ ਜਾਂ ਨਸ਼ਾ ਜਾ ਹੋਰ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਕੇ ਅਸੀਂ ਪੰਜਾਬ ਦਾ ਕੁਝ ਭਲਾ ਕਰ ਸਕੀਏ ਥੋੜਾ ਬਤਾ ਹਸਾਂ ਦਾ ਤਾਰੋ ਪੰਜਾਬ ਦਾ ਮੈਂ ਤਰਵਿੰਦਰ ਸਿੰਘ ਸਾਭੀ ਟੀਕਣਾ ਜ਼ਿਲ੍ਹਾ ਪ੍ਰਧਾਨ ਜੋ ਕੌਂਸਲ ਸੋਸ਼ਲ ਮੀਡੀਆ ਅੱਜ ਸਾਡੇ ਪ੍ਰਧਾਨ ਪੰਜਾਬ ਰਾਜਾ ਅਮਰਿੰਦਰ ਸਿੰਘ ਜੀ ਵੱਲੋਂ ਜੋ ਧਾਨਿਆਂ ਦਾ ਅੱਜ ਪੂਰੇ ਪੰਜਾਬ ਦਾ ਦਿੱਤਾ ਹੈਗਾ ਹੁਕਮ ਉਹਦੇ ਅਧੀਨ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਮਿੱਕੀ ਡੋਰਾ ਜੀ ਵੀ ਕੋਈ ਹੈਡ ਹੈ ਜੀ ਤਸੂਆ ਡੀਐਸਪੀ ਦਫ਼ਤਰ ਦੇ ਬਾਹਰ ਥਾਣਾ ਬੀਜ ਲੈਂਦੇ ਆ ਇਹ ਜਿਹੜੀਆਂ ਸਾਡੀਆਂ ਤਸੂਆ ਦੇ ਲਟਕੋਆਂ ਸਰੇ ਆਮ ਬਿਕੀਆਂ ਲੁੱਟ ਹੋ ਜਾਂਦੀਆਂ ਆ ਕਈ ਕੇ ਦਾ ਬੈਂਕ ਚੋਂ ਨਿਕਲੇ ਪੈਸੇ ਲੁੱਟੋ ਜਾਂਦੇ ਕੇ ਦਾ ਸੋਨਾ ਲੁੱਟ ਹੋਈ ਜਾਂਦਾ ਘਰੋਂ ਇਹ ਜਿਹੜੀ ਸੁਰਵਸਤਾ ਬਿਲਕੁਲ ਟਿਕੜ ਗਈ ਹੈ ਤੁਸੀਂ ਫਿਰ ਪ੍ਰਧਾਨ ਸਭਾ ਚ ਉਹਦੇ ਅਧੀਨ ਅਸੀਂ ਥਾਣਾ ਜਿਹੜਾ ਜੇ ਦੇਂਦੇ ਆ ਤਾਂ ਸਾਡੇ ਸਾਰੇ ਲੋਕ ਵੀ ਮੋਤਵਾਰ ਤੋਂ ਦੇਖਾਂ ਸੀ ਸਰਪੰਚ ਚ ਪਟਾ ਜੋ ਐਮਸੀ ਸਾਹਿਬ ਅਨਸਾਰੇ ਪਹੁੰਚੇ ਨਹੀਂ ਕੀ ਲੱਗ